ਵਾਕਈ ਯਾਰ, ਪਾਪਾ ਜੀ ਨੇ ਚੀਕਾਂ ਕਢਾਤੀਆਂ, ਚੀਕਾਂ। ਸਾਡੇ ਸਪਿਰਚੁਅਲ ਫਾਦਰ ਅੰਕਲ ਯੂਸਫ ਨਰੂਲਾ ਜੀ, ਸਤਿਕਾਰ ਕਰਦੇ ਆਂ ਦਿਲੋਂ, ਉਹਨਾਂ ਨੇ ਭਵਿੱਖਬਾਣੀ ਕੀਤੀ ਕਿ ਦੋ ਹਜ਼ਾਰ ਛੱਬੀ ਜਨਵਰੀ ਚੜ੍ਹਦੇ, ਨਵਾਂ ਸਾਲ ਚੜ੍ਹਦੇ ਹੀ ਵੈਰੀਆਂ ਦੀਆਂ ਚੀਕਾਂ, ਉਹਨਾਂ ਦੁਸ਼ਟਾਂ ਦੀਆਂ ਚੀਕਾਂ ਕਢਵਾ ਦੇਗਾ। ਉਹ ਵਾਕਈ ਕਢਵਾਤੀਆਂ। ਆਪਣੇ ਆਪ ਬਿੱਲੀਆਂ ਥੈਲੇ ਚੋਂ ਬਾਹਰ ਆ ਰਹੀਆਂ। ਜਿਨ੍ਹਾਂ ਜਿਨ੍ਹਾਂ ਨੇ ਪ੍ਰੋਟੈਸਟ ਕਰਾਇਆ ਉਹਨਾਂ ਦੇ ਵਿਰੁੱਧ, ਜਿਨ੍ਹਾਂ ਜਿਨ੍ਹਾਂ ਨੇ ਪੁਤਲੇ ਸੜਵਾਏ ਉਹਨਾਂ ਦੇ, ਉਹ ਆਪ ਹੀ ਹੁਣ ਬਾਹਰ ਆਉਂਦੇ ਨੇ। ਉਹ ਉਨੱਤੀ ਤਰੀਕ ਦਾ ਤੇ ਇੱਕ ਬਹਾਨਾ ਵਾ ਕਿ ਉੱਥੇ ਸੀਐਮ ਨਹੀਂ ਆਇਆ, ਇਦਾਂ ਨਹੀਂ ਹੋਇਆ, ਉਦਾਂ ਨਹੀਂ ਹੋਇਆ। ਚੀਕਾਂ ਕਢਾਤੀਆਂ ਤੁਹਾਡੀਆਂ ਫੜ ਕੇ ਚੀਕਾਂ। ਸ਼੍ਰੀ ਜਤਿੰਦਰ masih ਗੌਰਵ ਗੌਰਵ ਨੇ chairmen ਆਪਣੇ ਬਲਬੂਤੇ ਤੇ ਲਈ ਆ। ਸਾਡੇ ਡੈਨੀਅਲ ਭੱਟੀ ਸਾਹਿਬ ਨੇ chairmen ਆਪਣੇ ਬਲਬੂਤੇ ਤੇ ਲਈ ਆ। ਆ ਜਿਹੜੇ ਕੱਲ ਦੀਆਂ ਵੀਡੀਓ ਪਾ ਪਾ ਕੇ ਦੱਸਣ ਦੇ ਨੇ, ਅਸੀਂ ਉਸ ਕ੍ਰਿਸਚੀਅਨ ਕੌਮ ਦੇ ਕਮਿਊਨਿਟੀ ਦੇ ਫਲਾਣ ਆ, ਢੀਂਗ ਆ, ਅਸੀਂ ਪ੍ਰਧਾਨ ਆ। ਕੀ ਦੇਣ ਆ ਤੁਹਾਡੀ? ਸਾਡੇ ਅਜਨਾਲੇ 'ਚ ਕੀ ਦਿੱਤਾ ਜੇ? ਕੀ ਦੇਣ ਆ ਤੁਹਾਡੀ? ਇਹ ਜਿਹੜੇ ਆਪਣੇ ਆਪ ਹੀ ਈਸਾਈ ਲੀਡਰ ਬਣੇ ਜੇ, ਉਹ ਤੀਹ ਤੀਹ ਵਾਰੀ ਤੁਸੀਂ ਪਾਰਟੀਆਂ ਬਦਲ ਬਦਲ ਕੇ, ਕਦੀ ਇੱਧਰ ਕਦੀ ਉੱਧਰ, ਜਦੋਂ ਤੁਹਾਡਾ ਕੋਈ ਸਟੈਂਡ ਤੁਹਾਡਾ ਆਪਣਾ ਹੈਗਾ ਵਾ। ਗੱਲਾਂ ਕਰਨ ਦੇ ਪਰਮੇਸ਼ਰ ਦੇ ਦਾਸ ਦੀਆਂ। ਰਹੀ ਗੱਲ ਡੈਨੀਅਲ ਭੱਟੀ ਸਾਹਿਬ ਨੇ ਕ੍ਰਿਸਚੀਅਨ ਵੈਲਫੇਅਰ ਬੋਰਡ ਦੀ chairman ਜਿਹੜੀ ਲਈ ਹੈ ਨਾ, ਆਪਣੇ ਬਲਬੂਤੇ ਤੇ ਲਈ ਹੈ, ਉਹਨੇ ਸੇਵਾ ਕੀਤੀ ਹੈ ਕੌਮ ਦੀ, ਕੌਮ ਦਾ ਗੱਦਾਰ ਨਹੀਂ ਬਣਿਆ। ਮਿੰਟ ਤੋਂ ਪਹਿਲਾਂ ਤੁਸੀਂ ਕੌਮ ਦੇ ਗੱਦਾਰ ਬਣ ਜਾਂਦੇ ਹੋ। ਜੇ ਉਹਨਾਂ ਨੇ ਉਨੱਤੀ ਤਰੀਕ ਨੂੰ ਕ੍ਰਿਸਮਸ ਵੱਡੇ ਸਟੇਟ ਪੱਧਰ ਤੇ ਮਨਾਇਆ ਵਾ ਜਤਿੰਦਰ masih ਗੌਰਵ ਜੀ, ਡੈਨੀਅਲ ਭੱਟੀ ਸਾਹਿਬ ਨੇ, ਤੇ ਸਲੂਟ ਆ ਉਹਨਾਂ ਨੂੰ। ਮਨਾਇਆ ਤੇ ਇੱਕ ਵਾਰੀ ਪਹਿਲਾਂ ਵੀ ਬਾਈ ਚ ਵੀ ਮਨਾਇਆ ਸੀ, ਜਦੋਂ ਬੜੀ ਆਸ ਰੱਖ ਕੇ ਗਏ ਹੋ ਵੀ ਸਾਨੂੰ ਟਿਕਟ ਮਿਲਣੀ ਆ, ਉਦੋਂ ਵੀ ਟਿਕਟ ਨਹੀਂ ਮਿਲੀ। ਉਦੋਂ ਤੁਸੀਂ ਖੁਦ ਆਪ ਕ੍ਰਿਸਮਸ ਡੇ ਮਨਾਉਣ ਦੇ ਸੀ, ਉਦੋਂ ਕਿੱਥੇ ਹੋ? ਉਦੋਂ ਕਿਉਂ ਮਨਾਉਣ ਦੇ ਹੋ? ਉਦੋਂ ਤੁਹਾਨੂੰ ਪਾਰਟੀਆਂ ਨਜ਼ਰ ਨਹੀਂ ਆਉਂਦਾ? ਉਸ ਤੋਂ ਪਹਿਲਾਂ ਕੈਪਟਨ ਦੇ ਨਾਲ ਮਨਾਉਣ ਦੇ ਹੈ, ਉਦੋਂ ਕਿੱਥੇ ਹੈ? ਅੱਜ ਤੁਹਾਨੂੰ ਇੱਥੇ ਮਨਾਤਾ ਆ। ਅਕਸਰ ਉਹਨਾਂ ਨੇ ਕ੍ਰਿਸਮਸ ਡੇ ਮਨਾਇਆ ਵਾ ਤੇ ਕਿਸੇ ਨਾ ਕਿਸੇ ਤੇ ਧਾਰਮਿਕ ਆਗੂ ਨੂੰ ਬੁਲਾਉਣਗੇ ਹੀ। ਹਰਪ੍ਰੀਤ ਦਿਓਲ ਜੀ ਆਏ ਨੇ, ਸਤਿਕਾਰ ਆ। ਸੁਖਪਾਲ ਰਾਣਾ ਜੀ ਆਏ, ਸਤਿਕਾਰ ਆ। ਜੇ ਸਾਡੇ Apostle Ankur Narula ਜੀ ਨੂੰ ਬੁਲਾਇਆ ਵਾ ਤੇ ਤੁਹਾਨੂੰ ਦਿੱਕਤ ਕੀ ਆ? ਜੇ ਉਹ ਇਸ ਗੱਲ ਦੇ ਵਿੱਚ ਗਏ ਨੇ, ਉਹ ਤੁਹਾਨੂੰ ਅੱਜ ਲੀਡਰ ਲੱਗਣ ਡੈ ਪਏ ਨੇ? ਜਦੋਂ ਤੁਸੀਂ ਸਨਮਾਨਿਤ ਚਿੰਨ੍ਹ ਲੈਣ ਆਉਂਦੇ ਸੀ ਇੱਥੇ, ਜਦੋਂ ਬੁੱਕੇ ਲੈ ਕੇ ਉਹਨਾਂ ਨੂੰ ਮਿਲਣ ਲਈ ਆਉਂਦੇ ਸੀ, ਜਦੋਂ ਆਪਣੀ ਇਲੈਕਸ਼ਨ ਵਾਲੇ ਉਹਨਾਂ ਕੋਲ ਸਪੋਰਟ ਮੰਗਦੇ ਆਣ ਆਣ ਕੇ, ਉਦੋਂ। ਲੱਖ ਦੀ ਲਾਹਨਤ ਹੈ ਤੁਹਾਡੇ ਲਈ, ਸ਼ਰਮ ਹੈ ਐਸੇ ਈਸਾਈ ਲੀਡਰਾਂ ਤੇ, ਜਿਹੜੇ ਆਪਣੀ ਕੌਮ ਨਾਲ ਗੱਦਾਰੀ ਕਰਕੇ ਆਪਣੀ ਕੌਮ ਨੂੰ ਬਦਨਾਮ ਕਰਨ ਦੇ। ਤੁਹਾਡੀ ਦੇਣ ਕੀ ਹੈ ਸਾਡੀ ਈਸਾਈ ਕੌਮ ਨੂੰ? ਹੈਗਾ ਕੋਈ ਦੇਣ ਤੁਹਾਡੀ? ਸ਼ਰਮ ਕਰੋ ਥੋੜੀ ਬਹੁਤੀ। ਤੁਸੀਂ ਜਿਹੜੇ ਰੱਬ ਦੇ ਦਾਸ ਦੇ ਬਾਰੇ ਬੋਲਣ ਦੇ, ਸੋਚਿਆ ਹੈਗਾ ਜੇ ਕਦੀ? ਉਹ ਪਰਮੇਸ਼ਵਰ ਦਾ ਦਾਸ ਆ, ਪਰਮੇਸ਼ਵਰ ਦਾ ਖਾਦਮ ਆ, ਉਹਦੇ ਨਾਲ ਯਹੋਵਾ ਪਿਤਾ ਪਰਮੇਸ਼ਵਰ ਖੜਾ ਵਾ, ਤੁਹਾਡੇ ਨਾਲ ਕੀ ਹੈ? ਲਾਹਨਤੀਓ।
ਦੋ ਹਜ਼ਾਰ ਬਾਈ ਤੋਂ ਪਹਿਲਾਂ ਜਦੋਂ congress ਸਰਕਾਰ ਸੀ, congress ਕੈਪਟਨ ਅਮਰਿੰਦਰ ਸਿੰਘ ਨੂੰ ਬੁਲਾਇਆ ਸੀ ਅੰਮ੍ਰਿਤਸਰ, ਆਇਆ ਸੀ ਉਹ, ਫਿਰ ਛੱਡ ਕੇ ਉਧਰ ਕੇ ਦੂਜੀ ਪਾਰਟੀ ਚਲ ਗਏ। ਚੰਗਾ ਭਲਾ ਬੰਦਾ ਆ ਜਾਫਰ, ਤੇ ਨਾ ਤੈਨੂੰ ਆਪ ਸੋਚ ਹੋਣੀ ਚਾਹੀਦੀ, ਅਜਨਾਲੇ ਚੋਂ ਕੀ ਕਿੰਨੀ ਕੁ ਵੋਟ ਪੈ ਗਈ ਸੀ। ਤੂੰ ਪਰਮੇਸ਼ਰ ਦੇ ਦਾਸ ਦੇ ਬਾਰੇ ਬੋਲਣ ਡਿਆ, ਉਨੱਤੀ ਤਰੀਕ ਦਾ ਇੱਕ ਤੈਨੂੰ ਬਹਾਨਾ ਵਾ। ਚੁਭਣ ਤੁਹਾਨੂੰ chairmen ਹੀ ਚਾਹੀਦੀ ਹੈ ਗੌਰਵ ਦੀ, chairmen ਹੀ ਬਾਰ-ਬਾਰ ਚੁੱਭਦੀ ਹੈ ਗੌਰਵ ਦੀ। ਗੌਰਵ ਹੀਰੋ, ਗੌਰਵ ਉਹ, ਗੌਰਵ ਇਹ, ਡੈਨੀਅਲ ਪੱਟੀ ਉਹ। ਓਏ ਉਹਨਾਂ ਆਪਣੇ ਬਲਬੂਤੇ ਤੇ ਸੇਵਾ ਕੀਤੀ ਆ, ਕਮ ਸੋ ਕਮ ਉਹਨਾਂ ਨੇ ਮਤਲਬ ਵਿਰੋਧ ਨਹੀਂ ਕੀਤਾ ਆਪਣੀ ਕੌਮ ਦਾ। ਦੋਵੇਂ ਜੇ ਅੱਜ ਹੀਰੋ ਬਣੇ ਆ, ਡੈਨੀਅਲ ਪੱਟੀ ਹੀਰੋ ਬਣਿਆ ਵਾ ਜਾਂ ਉਹ ਬਣਿਆ ਵਾ, ਤੇ ਉਹਨਾਂ ਨੂੰ ਪਰਮੇਸ਼ਰ ਨੇ ਵਧਾਇਆ ਵਾ, ਪਰਮੇਸ਼ਰ ਨੇ ਚੇਅਰਮੈਨਾਂ ਦਿੱਤੀਆਂ ਵਾ ਉਹਨਾਂ ਨੂੰ, chairmen ਬਣੇ ਨੇ, ਬੋਰਡ ਦੇ chairmen ਡੈਨੀਅਲ ਪੱਟੀ ਬਣਿਆ ਵਾ, ਮਿਨੋਰਟੀ ਕਮਿਊਨਿਟੀ ਦੇ chairmen ਬਣਿਆ ਵਾ ਜਤਿੰਦਰ masih ਗੌਰਵ, ਤੇ ਆਪਣੇ ਸਿਰ ਬਸਿਰ ਬਣਿਆ ਵਾ। ਕਿਸੇ ਦਾ ਵੇਚ ਕੇ ਥੋੜਾ ਬਣਿਆ ਵਾ ਕੁਛ, ਕਿਸੇ ਕੋਲ ਲੈ ਕੇ ਬਣਿਆ ਵਾ ਕੁਛ? ਆਪਣਾ ਉਹਨੇ ਟਾਈਮ ਭੰਨਿਆ ਵਾ ਕੌਮ ਲਈ। ਅੱਜ ਹੀ ਇੱਕ ਪਿੰਡ ਵਿੱਚ, ਇੱਕ ਜ਼ਿਲ੍ਹੇ ਵਿੱਚ ਇਲੈਕਸ਼ਨ ਕਰਾ ਦਈਏ ਤੇ ਹਜ਼ਾਰਾਂ ਦੀ ਫਰਕਾਂ ਦੇ ਨਾਲ ਉਹ ਜਿੱਤਣਗੇ। ਨਾਰਮਲ ਨਾਰਮਲ ਜਿਹੜੇ ਤੁਸੀਂ ਬੋਲਣ ਵਾਲੇ, ਤੁਹਾਡੇ ਨਾਲ ਇਲੈਕਸ਼ਨ ਕਰਾ ਦਈਏ ਨਾ, ਉਹਨਾਂ ਦੀ ਬਰਾਬਰੀ ਦੀ ਇਲੈਕਸ਼ਨ ਹੈ, ਤੇ ਹਜ਼ਾਰਾਂ ਨਾਲ ਹਜ਼ਾਰਾਂ ਨਾਲ ਵੋਟਾਂ ਪੈਣਗੀਆਂ ਡੈਨੀਅਲ ਪੱਟੀ ਨੂੰ, ਹਜ਼ਾਰਾਂ ਨਾਲ ਵੋਟਾਂ ਪੈਣਗੀਆਂ ਸ਼੍ਰੀ ਜਤਿੰਦਰ masih ਗੌਰਵ ਨੂੰ। ਤੁਹਾਨੂੰ ਸੌ ਵੀ ਨਹੀਂ ਮੇਰੇ ਹਿਸਾਬ ਨਾਲ ਨਿਕਲਣੀ ਅੱਜ ਦੇ ਸਮੇਂ 'ਚ। ਅੱਜ ਦੇ ਸਮੇਂ 'ਚ ਜਿਹੜੇ ਈਸਾਈਆਂ ਦੇ ਬੇਬੁਨਿਆਦੀ ਲੀਡਰ ਬਣੇ ਜੇ, ਬਸ ਕਰੋ, ਆਪਣੀ ਕੌਮ ਨੂੰ ਜੀਣ ਦਾ ਹੱਕ ਹੈ, ਜੀਣ ਦਿਓ ਇਹਨੂੰ। ਸਾਡੇ ਲੀਡਰਾਂ ਨੇ ਹੁਣ ਤੱਕ ਸਾਨੂੰ ਉੱਠਣ ਨਹੀਂ ਦਿੱਤਾ। ਸਾਡੀ ਲੀਡਰ ਕੌਮ ਜਿਹੜੀ ਹੈ ਨਾ, ਈਸਾਈ ਕੌਮ ਦੇ ਲੀਡਰ ਜਿਹੜੇ ਗੱਦਾਰ ਲੀਡਰ ਨੇ, ਇਹਨਾਂ ਨੇ ਹੁਣ ਹੁਣ ਤੱਕ ਸਾਨੂੰ ਉੱਠਣ ਦਿੱਤਾ। ਇਹ ਸਿਰਫ ਆਪਣੇ ਹੀ ਰੋਟੀਆਂ ਬੋਟੀਆਂ ਸੇਕ ਸੇਕ ਕੇ ਸੇਕ ਸੇਕ ਕੇ ਆਪਣੇ ਆਪ ਨੂੰ ਹੀ, ਜਿਹੜੇ ਮਿਡਲ ਕਲਾਸ ਪਰਿਵਾਰਾਂ ਦੇ ਸਾਡੇ ਪਿਓ ਅੱਜ ਵੀ ਜੋ ਆਥੜੀਆਂ ਕਰਨ ਡੇ ਨੇ, ਪਿੰਡਾਂ ਦੇ ਵਿੱਚ ਮਜ਼ਦੂਰੀ ਕਰਨ ਡੇ ਨੇ, ਸਾਡੇ ਭਰਾ ਮਜ਼ਦੂਰੀਆਂ ਕਰਨ ਡੇ, ਕਦੀ ਪੁੱਛਿਆ ਸਾਰ ਲਈ ਜੇ? chairmen ਨੇ ਤੁਸੀਂ ਕਹਿੰਦੇ ਵੀ ਸਾਨੂੰ ਘਰ ਬੈਠਿਆਂ ਨੂੰ ਫਲਾਣੀਆਂ ਢੀਂਗੜੀਆਂ, ਅਸੀਂ ਮਿਨੋਰਟੀਆਂ ਦੇ ਅਸੀਂ ਪ੍ਰਧਾਨਗੀ, ਕਿਹੜੀ ਪ੍ਰਧਾਨਗੀ ਕਿਹੜੀਆਂ ਦਿੱਤੀਆਂ ਨੇ? ਆ ਹੜ੍ਹਾਂ ਦੇ ਵਿੱਚ ਆ ਮੈਨੂੰ ਦਿਖਾਓ ਕਿਹੜਾ ਕਿਹੜਾ ਜਾਂ ਈਸਾਈ ਲੀਡਰ ਵੜਿਆ ਜਾਂ ਰਮਦਾਸ ਵਾਲੇ ਏਰੀਆ ਨੂੰ ਕਿੱਧਰ ਨੂੰ ਗਿਆ, ਕੋਈ ਡੇਰਾ ਬਾਬਾ ਨਾਨਕ, ਕਿਹੜਾ ਕਿਹੜਾ ਜਿਹੜਾ ਆਪਣੇ ਆਪ ਨੂੰ ਬੜੇ ਫੰਨੇ ਖਾ ਲੀਡਰ ਦੱਸਣ ਦੇ, ਕਿਹੜਾ ਕਿਹੜਾ ਲੀਡਰ ਗਿਆ ਉਹਨੂੰ? ਅਜਨਾਲੇ ਨੂੰ ਕਿੰਨਾ ਕੁ ਸਪੋਰਟ ਕੀਤੀ ਜੇ ਹੜ੍ਹਾਂ ਦੇ ਵਿੱਚ? ਕਿੰਨੀ ਕੁ ਈਸਾਈਆਂ ਦੀ ਜਾ ਕੇ ਬਾਂਹ ਫੜੀ ਜੇ? ਥੋੜੀ ਬਹੁਤੀ ਸੋਚ ਕਰੋ, ਸੋਚ ਸਮਝ ਕੇ ਬੋਲੋ। ਆਪਣੀ ਕੌਮ ਲਈ, ਆਪਣੇ ਪਾਸਟਰਾਂ ਲਈ, ਆਪਣੇ ਪ੍ਰੀਸਟਾਂ ਲਈ ਸੋਚ ਸਮਝ ਕੇ ਬੋਲੋ। ਇਹ ਮਾਫ ਨਹੀਂ ਹੋਣਾ। ਇੱਥੇ ਤੇ ਫੇਮ ਗੇਮ ਲੈਣ ਵਾਸਤੇ ਆਪਾਂ ਆਪਣੀ ਪਾਰਟੀ ਕੋਈ, ਇਹਨਾਂ ਪਾਰਟੀਆਂ ਨੇ ਜੇ ਪਹਿਲਾਂ ਫੇਮ ਗੇਮ ਨਹੀਂ ਨਾ ਮਿਲਿਆ ਤੇ ਮਿਲਣਾ ਹੁਣ ਵੀ ਫੇਮ ਗੇਮ ਨਹੀਂ। ਇਹ ਗੱਲ ਯਾਦ ਰੱਖਿਓ, ਪਹਿਲਾਂ ਫੇਮ ਗੇਮ ਨਹੀਂ ਨਾ ਮਿਲਿਆ ਦਸ ਪੰਦਰਾਂ ਸਾਲਾਂ ਤੋਂ। ਅਸੀਂ ਲੱਗੇ ਆ ਜਾਫਰ ਦੇ ਨਾਲ, ਕਦੋਂ ਦੇ ਸ਼ੁਰੂ ਕੀਤਾ ਸੀ, ਅਸੀਂ ਪਿੱਛੇ ਹਟ ਗਏ ਆ, ਸਾਈਡ ਤੇ ਹੋ ਗਏ। ਅਸੀਂ ਕੀ ਲੈਣਾ ਦੇਣਾ ਇਹਨਾਂ ਪਾਰਟੀਆਂ ਕੋਲ? ਅਸੀਂ ਪਰਮੇਸ਼ਰ ਦੇ ਨਾਲ ਜੁੜੇ ਆ। ਇਹਨਾਂ ਫੇਮ ਗੇਮ ਕਿਸੇ ਪਾਰਟੀ ਨੇ ਨਹੀਂ ਦੇਣਾ, ਰਹਿਣਾ ਫੇਰ ਜ਼ੀਰੋ ਦੇ ਜ਼ੀਰੋ। ਤੁਸੀਂ ਯਾਦ ਰੱਖਿਓ, ਆਹ ਜਿਹੜੇ ਵਿਰੋਧਤਾ ਕਰਨ ਦੇ Apostle Ankur Narula Yusuf ਜੀ ਦੀ ਵਿਰੋਧਤਾ ਕਰਨ ਦੇ ਆ, ਜਤਿੰਦਰ ਜੀ ਦੀ ਵਿਰੋਧਤਾ ਕਰਦੇ, ਡੈਨੀਅਲ ਭੱਟੀ ਦੀ, ਉਹਨਾਂ ਜੋ ਕਰਨਾ ਹੀ ਕਰਕੇ ਵਿਖਾਤਾ ਕੌਮ ਨੂੰ। ਕੌਮ ਨੂੰ ਗੁੱਡ news, news ਤੇ news, ਵਧੀਆ ਵਧੀਆ news ਮਿਲੇਗੀ ਮਿਲੇਗੀ।
ਚਾਹੇ ਕੋਈ ਸਰਕਾਰ ਆਵੇ, ਅੱਜ ਆਮ ਆਦਮੀ ਪਾਰਟੀ, ਕੱਲ੍ਹ ਨੂੰ congress ਵੀ ਆ ਸਕਦੀ ਹੈ, ਅਕਾਲੀ ਦਲ ਆ ਸਕਦੀ ਹੈ, ਬੀਜੇਪੀ ਆ ਸਕਦੀ ਹੈ। ਵਧੀਆ ਵਧੀਆ news ਮਿਲਣਗੀਆਂ, ਵਧੀਆ ਵਧੀਆ। ਜਿਹੜੇ ਜਿਹਨੂੰ ਪਰਮੇਸ਼ਵਰ ਯਹੋਵਾ ਚੁਣਦਾ, ਉਹ ਕਦੀ ਪਿੱਛੇ ਨਹੀਂ ਰਹਿ ਸਕਦਾ। ਚੁਣਨ ਵਾਲਾ ਯਹੋਵਾ ਵਾ। ਲਾਂਤੀਆਂ ਨੂੰ ਵੈਸੇ ਹੀ ਲਾਹਨਤ ਪਈ ਆ, ਉਹਦੇ ਨਾਂ ਤੋਂ ਹੀ ਲਾਹਨਤ ਪਈ ਆ। ਉਹ ਕਦੀ ਫੇਮ ਗੇਮ ਦੇ ਚੱਕਰ ਵਿੱਚ ਕਦੀ ਨਹੀਂ, ਨਾ chairmen ਹੀ ਲੈ ਸਕਦੇ ਨੇ, ਨਾ ਕੋਈ ਅਹੁਦੇਦਾਰੀ ਲੈ ਸਕਦੇ ਨੇ। ਕਈ ਬੰਦਿਆਂ ਨੇ ਤੇ ਸਾਨੂੰ ਕਿਹਾ ਸੀ ਵੀ ਜੇ ਕੋਈ ਮਾਝੇ ਦੇ ਵਿੱਚੋਂ ਇੱਕ ਵੀ ਟਿਕਟ ਲੈ ਜਾਏਗੀ ਆਮ ਆਦਮੀ ਪਾਰਟੀ, ਅਸੀਂ ਨੀਤੀ ਰਾਜਨੀਤੀ ਉਹ ਛੱਡ ਦਾਂਗੇ, ਇਹ ਛੱਡ ਦਾਂਗੇ। ਮੈਂ ਤੇ ਵੇਖਿਆ ਨਹੀਂ, ਉੱਥੇ ਹੀ ਤੁਰੇ ਫਿਰਨ ਡੇ ਹੁਣ। ਛੱਡ ਦੋ, ਹੁਣ ਤੇ ਆਮ ਆਦਮੀ ਪਾਰਟੀ ਬਣ ਗਈ। ਮੈਂ ਕਾਂਗਰਸੀ ਹਾਂ, ਮੈਂ ਕਾਂਗਰਸੀ ਹਾਂ, ਮੈਂ ਕਾਂਗਰਸੀ ਲੀਡਰੀ ਕਰਨ ਡਿਆ ਵਾਂ, ਆਪਣੇ ਜਿੰਨੇ ਕੁ ਜੋਗਾ ਕਰਨ ਡਿਆ ਕਰਦੇ ਆ। ਅਸੀਂ ਆਪਣੀ congress ਪਾਰਟੀ ਦੇ ਨਾਲ ਆ। ਸਾਨੂੰ ਨਹੀਂ ਅਪੋਸਟਲ ankur narula Yusuf ਜੀ ਨੇ ਕਿਹਾ ਕਿ ਤੁਸੀਂ ਆਮ ਆਦਮੀ ਪਾਰਟੀ ਚ ਆਓ, ਸਾਨੂੰ ਨਹੀਂ ਉਹਨਾਂ ਆਪਣੀ ਲੀਡਰੀ ਦਿਖਾਈ। ਤੁਸੀਂ ਜਾਣ ਬੁੱਝ ਕੇ ਲੋਕਾਂ ਨੂੰ ਬਦਨਾਮ ਕਰਨੇ। ਹਜ਼ਾਰਾਂ ਲੋਕ ਕਾਂਗਰਸੀ, ਅਕਾਲੀ ਦਲ ਇਸ ਜਗ੍ਹਾ ਤੇ ਆਉਂਦੇ ਨੇ, ਖਾਂਬੜਾ ਚਰਚ। ਹਰ ਪਾਰਟੀ ਦੇ ਲੋਕ ਆਉਂਦੇ ਨੇ, ਹਰ ਪਾਰਟੀ ਦੇ ਸੇਵਾਦਾਰ ਆਉਂਦੇ ਨੇ, ਹਰ ਚਾਰੇ ਪਾਰਟੀਆਂ, ਪੰਜੇ ਪਾਰਟੀਆਂ ਦੇ। ਅਸੀਂ ਨਹੀਂ ਸੁਣਿਆ ਸਾਨੂੰ ਅਪੋਸਟਲ ankur narula ਜੀ ਨੇ ਕਿਹਾ ਹੋਵੇ ਕਿ ਆਮ ਆਦਮੀ ਪਾਰਟੀ ਦੀ ਰੈਲੀ 'ਚ ਜਾਓ। ਅਸੀਂ ਉਨੱਤੀ ਤਰੀਕ ਨੂੰ ਗਏ ਆ, Gurdaspur ਗਏ, ਆਪਣੀ ਕੌਮ ਕਰਕੇ ਗਏ ਆ, ਆਪਣੇ masih ਪ੍ਰਭੂ ਯੀਸ਼ੂ masih ਦਾ ਨਾਮ ਉੱਚਾ ਕਰਨ ਔਰ ਕਰਾਉਣ ਵਾਸਤੇ ਗਏ ਆ। ਸਾਡੇ ਖੁਦਾਵੰਦ ਪ੍ਰਭੂ ਯੀਸ਼ੂ masih ਦਾ ਉਹ ਨਾਮ ਉੱਚਾ ਕੀਤਾ ਗਿਆ, ਅਸੀਂ ਤਾਂ ਗਏ ਆ। ਸਾਨੂੰ ਕਿਸੇ ਨੇ ਬੰਨ੍ਹ ਕੇ ਖਰੀਦਿਆ ਨਹੀਂ ਹੈ। ਅਕਲ ਕਰੋ, ਸੋਚ ਸਮਝ ਕੇ ਬੋਲੋ, ਸੋਚ ਸਮਝ ਕੇ। ਸਾਡੇ ਅਪੋਸਟਲ, ਸਾਡੇ ਸਪਿਰਚੁਅਲ ਫਾਦਰ ਅੰਕਲ ਯੂਸਫ ਨਰੂਲਾ ਜੀ ਦੇ ਖਿਲਾਫ ਥੋੜਾ ਸੋਚ ਸਮਝ ਕੇ ਬੋਲੋ। ਬਸ ਇੰਨੀ ਕੁ ਹੀ ਤੁਹਾਨੂੰ ਬਸ ਦੱਸਣਾ ਚਾਹੁੰਦਾ ਕਿ ਸੋਚ ਸਮਝ ਕੇ।